ਰੱਬਾ ਜ਼ੁਲਫਾਂ ਵਾਲਿਆ, ਮੇਰੇ ਸੋਹਣਿਆ, ਮੇਰੇ ਲਾਲਿਆ।
ਲੈ ਲੈ ਲੈ, ਸ਼ਬਰੀਤ ਆ ਜਾ, Prank ਫਲੋਪ ਹੋ
ਨਹੀਂ ਗਏ।
ਕੈਂਸਲ ਹੋ ਗਿਆ।
ਗਿਆ।
ਓ ਜਾ ਭਰਾਵਾ, ਮੈਂ ਸੱਚੀ ਮੰਨ ਲਿਆ ਸੀ।
ਫੇਰ ਕੈਂਸਲ ਹੋ ਗਿਆ। ਫੇਰ ਕੈਂਸਲ ਹੋ ਗਿਆ ਵਿਚਾਰੇ ਦਾ।
ਕਸਮ ਲੱਗੇ, ਮੈਂ ਸੱਚੀ ਮੰਨ ਲਿਆ ਸੀ ਕਿ।
ਹੱਸ ਦੋ।
ਮਾਨੇ, ਜੇ ਤੂੰ ਇਹ ਵਲੌਗ ਵੇਖ ਰਿਹਾ ਨਾ, ਇੱਕ ਮੁੱਕਾ ਪਏਗਾ ਤੇਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਨੰਨੂ ਬੋਲੀ ਨਹੀਂ ਆਈ।
ਕਿ ਮੈਂ ਗੁੰਗੀ ਹਾਂ।
Shut up. ਤੇ ਹੁਣ ਮੈਂ ਅਧਿਰਾਜ ਦੇ ਨਾਲ ਆਰਾਮ ਕਰਦੀ ਪਈ ਸੀ, ਸ਼ਾਮ ਦਾ ਟਾਈਮ ਏ ਤੇ ਇੱਧਰ ਨੰਨੂ ਲੜ ਕੇ ਆਈ ਹੈ ਆਪਣੀ ਫਰੈਂਡ ਦੇ ਨਾਲ, ਮਾਨਿਆ ਨਾਲ। ਕਿਉਂ ਲੜ ਕੇ ਆਈ ਉਹਦੇ ਨਾਲ? ਹੈ ਪਿੱਛੇ ਦੇ ਹੋ।
ਕਿਉਂਕਿ ਉਹ ਬਹੁਤ ਲੜਾਕੂ ਹੈ।
ਉਹ ਲੜਾਕੀ ਕਿ ਤੂੰ ਲੜਾਕੀ ਹੈ?
ਪੀਟੀ ਉਹ ਸੀ ਤੇ ਮਾਰਿਆ ਮੈਂ ਸੀ।
ਤੂੰ ਮਾਰਿਆ ਉਹਨੂੰ?
ਹੂੰ।
ਕਿਉਂ?
ਕਿਉਂਕਿ ਆਪਾਂ ਖੇਡਦੇ ਪਏ ਸੀ ਊਚ ਨੀਚ ਦਾ ਪਾਪੜਾ।
ਫੇਰ
ਤੇ
ਇਹ ਮੈਨੂੰ ਕਹਿੰਦੀ ਵੀ ਆਪਾਂ ਮਾਨਿਆ ਦੇ ਘਰੇ ਚਲੀਏ, ਉਹਨੂੰ ਕੀ ਕਰਨ ਵਾਸਤੇ?
ਫਾਂਸੀ ਦੇਣ ਵਾਸਤੇ।
ਸ਼ਟ ਅਪ। ਸੱਚੀ ਸੱਚੀ ਦੱਸ ਕੀ ਕਹਿੰਦੀ ਵੀ ਸੀ?
ਕਿ ਉਹ ਕਹਿੰਦੀ ਵੀ ਸੀ, ਆਪਾਂ ਨਾ ਉਹ ਖੇਡ ਰਹੇ ਸੀ ਊਚ ਨੀਚ ਦਾ ਪਾਪੜਾ।
ਫੇਰ?
ਫਿਰ ਨਾ ਤੇ ਨਾ ਆਪਾਂ ਖੇਡਦੇ ਖੇਡਦੇ ਨਾ ਇੱਕ ਚੀਜ਼ ਹੋ ਗਈ ਤੇ ਉਹਦੇ ਕਰਕੇ ਮਾਮਿਆਂ ਨੇ ਮੈਨੂੰ ਮਾਰ ਕੇ ਭੱਜ ਗਈ।
ਅੱਛਾ, ਫਿਰ ਤੂੰ ਮਾਰਤਾ ਹੈ ਨਾ?
ਹਾਂ, ਦੱਸਾਂ।
ਚਲ ਇਹਨਾਂ ਨੂੰ ਛੱਡੋ ਤੁਸੀਂ, ਤੇ ਨਵੀਂ ਅਪਡੇਟ ਇਹ ਹੈ ਕਿ ਕੱਲ ਦਾ ਕਾਕਾ ਬਹੁਤ ਬਿਮਾਰ ਸੀ ਆਪਣਾ ਅਧਿਰਾਜ, ਇਹਨੂੰ ਖਾਂਸੀ ਜ਼ੁਕਾਮ ਰੇਸ਼ਾ ਹੋਇਆ ਹੋਇਆ ਸੀ, ਤਾਂ ਕਰਕੇ ਅਸੀਂ ਇੱਕ ਦੋ ਦਿਨ ਹੋ ਗਏ ਨੇ ਵਲੋਗ ਨਹੀਂ ਬਣਾਇਆ, ਲੇਟ ਹੋ ਗਏ। ਤੇ ਅੱਜ ਇਹ ਕੁਝ ਠੀਕ ਹੈ। ਕੱਲ ਤੇ ਸਾਰਾ ਦਿਨ ਰੋਂਦਾ ਰਿਹਾ, ਬਸ ਚੁੱਪ ਹੀ ਨਹੀਂ ਕੀਤਾ, ਤੇ ਹੁਣ ਕੁਝ ਠੀਕ ਹੈ। ਰਾਤੀ ਦਵਾਈ ਲੈ ਕੇ ਆਈ ਸੀ ਡਾਕਟਰ ਕੋਲ ਇਹਦੀ, ਤੇ ਡਾਕਟਰ ਨੇ ਕਿਹਾ ਵੀ ਪੋਲਿਊਸ਼ਨ ਕਰਕੇ ਵੀ ਬੱਚੇ ਨੂੰ ਇਸ ਤਰ੍ਹਾਂ ਉਹਦੇ ਖਾਰਿਸ਼ ਹੋ ਰਹੀ ਸੀ ਨੱਕਾਂ ਦੇ ਵਿੱਚ, ਹੱਥ ਐ ਕਰਕੇ ਮਲਦਾ ਸੀ ਨੱਕਾਂ ਨੂੰ, ਤੇ ਡਾਕਟਰ ਨੇ ਕਿਹਾ ਵੀ ਪੋਲਿਊਸ਼ਨ ਦੀ ਵਜ੍ਹਾ ਕਰਕੇ ਮਤਲਬ ਇਸ ਤਰੀਕੇ ਦੇ ਨਾਲ ਪ੍ਰੋਬਲਮ ਹੋ ਗਈ ਇਹਨੂੰ, ਅਧਿਰਾਜ ਨੂੰ, ਤੇ ਮੇਬੀ ਹੋਰ ਕਈ ਬੱਚਿਆਂ ਨੂੰ ਵੀ ਹੋਈ ਸੀ, ਡਾਕਟਰ ਦੱਸਦੇ ਪਏ ਸੀ।
ਬੁਈ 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 ਬੁਈ।
ਤੇ ਮੈਨੂੰ ਨਹੀਂ ਸੀ ਪਤਾ ਵੀ ਇਹ ਪੋਲਿਊਸ਼ਨ ਦੇ ਨਾਲ ਇੰਨਾ ਬੱਚਿਆਂ ਨੂੰ ਨੁਕਸਾਨ ਇਸ ਵਾਰ ਹੋ ਰਿਹਾ। ਤੇ ਹਰ ਵਾਰੀ ਹੁੰਦਾ, ਇਸ ਵਾਰ ਹੁਣ ਕੁਝ ਜ਼ਿਆਦਾ ਹੀ ਪੋਲਿਊਸ਼ਨ ਵੱਧ ਗਿਆ। ਤੇ ਪਟਾਕੇ ਪਟੂਕੇ ਆਪਾਂ ਨੂੰ ਘੱਟ ਕਰ ਦੇਣੇ ਚਾਹੀਦੇ ਨੇ, ਪਰ ਅਸੀਂ ਤੇ ਘੱਟ ਨਹੀਂ ਸੀ ਕੀਤੇ, ਨੰਨੂ ਨੇ ਚਲਾਏ ਸੀ, ਅਸੀਂ ਤੇ ਚਲਾਏ ਵੀ ਨਹੀਂ ਹੈਗੇ ਵੈਸੇ ਸਾਡੇ ਵੱਲੋਂ। ਤੇ ਤੇ ਬੱਚੇ ਜਿੱਦ ਕਰਦੇ ਨੇ ਕਰਕੇ ਲੈ ਲੈਂਦੇ ਨੇ, ਤੇ ਫਿਰ ਉਹਨਾਂ ਨੂੰ ਪੂਰੀ ਮਾਂ-ਬਾਪ ਨੂੰ ਕਰਨੀ ਪੈਂਦੀ ਹੈ।
ਤੇ ਨੇ ਤੇ ਅੱਜ ਕੱਲ੍ਹ ਨਾ ਵੈਸੇ ਇੱਕ ਨਵਾਂ ਹੀ ਕੰਮ ਚੱਲ ਪਿਆ ਸਾਡੇ ਨਾਲ, ਕਲੋਲ ਜੀ ਹੋਈ ਜਾਂਦੀ ਹੈ।
ਤੇ।
ਜਦੋਂ ਕਿਤੇ ਅਸੀਂ ਤਿਆਰ ਹੁੰਦੇ ਆ ਨਾ ਕਿਤੇ ਵੀ ਜਾਣ ਨੂੰ, ਤੇ ਕੁਛ ਨਾ ਕੁਛ ਹੋ ਜਾਂਦਾ ਵੀ ਅਸੀਂ ਜਾ ਹੀ ਨਹੀਂ ਪਾਉਂਦੇ। ਜਿਹੜਾ ਜਾਣ ਆਉਣ ਜਾਣ ਦਾ ਪਲਾਨ ਜਿਹੜਾ ਉਹ ਸਕਸੈਸਫੁਲ ਹੀ ਨਹੀਂ ਹੁੰਦਾ, ਪਤਾ ਨਹੀਂ ਕੀ ਗੱਲ ਏ।
ਤੇ ਬਾਕੀ ਇੱਧਰ ਉਹਨਾਂ ਨੂੰ ਲੱਗੀ ਆਪਣਾ ਕੰਮ ਕਰਨ ਵਾਸਤੇ। ਤੇ ਇਹ ਗੱਦੇ ਅਸੀਂ ਸੁੱਕਣੇ ਪਾਏ ਹੋਏ ਸੀ, ਤਾਂ ਕਰਕੇ ਇੱਕ ਗੱਦਾ ਕੋਠੇ ਤੇ ਪਿਆ ਵਾ, ਚਾਦਰ ਚੁੱਦਰ ਵਿਛਾਵਾਂਗੇ ਹੁਣ।
ਕੰਮ ਨਹੀਂ, ਟੀਚਰ ਟੀਚਰ
ਓਏ ਓਏ ਤੋਦੀ ਨੂੰ, ਉਹ ਤੋਦੀ ਨੂੰ। ਬੋਲੋ ਬੋਲੋ ਫਿਰ ਤੁਸੀਂ ਬੋਲੋ ਪਹਿਲਾਂ, ਬੋਲੋ ਬੋਲੋ। ਆ ਦੇਖੋ ਉੱਠਦਾ ਪਿਆ ਏ, ਕਾਫੀ ਸ਼ਰਾਰਤੀ ਹੋ ਗਿਆ ਵੈਸੇ ਪਹਿਲਾਂ ਨਾਲੋਂ ਇਹ। ਬਾਕੀ ਭੂਆ ਜੀ ਦੀ ਜਿਹੜੀ ਸਿਹਤ ਹੈ ਨਾ, ਉਹ ਜ਼ਿਆਦਾ ਹੀ ਖਰਾਬ ਹੈ ਕੁਛ। ਹੁਣ ਮੰਮੀ ਕੇ ਦੋ ਤਿੰਨ ਵਾਰੀ ਫੋਨ ਕਰਦੇ ਨੇ ਦਿਨ ਦੇ ਵਿੱਚ, ਪੁੱਛਦੇ ਨੇ ਹਾਲ ਚਾਲ, ਤੇ ਹਾਲ ਚਾਲ ਬਿਲਕੁਲ ਵੀ ਠੀਕ ਨਹੀਂ ਹੈਗਾ, ਜ਼ਿਆਦਾ ਸੀਰੀਅਸ ਨੇ ਭੂਆ ਜੀ। ਤੇ ਹੁਣ ਡੈਡੀ ਕੇ ਵੈਸੇ ਮੰਮੀ ਕੇ ਪਹਿਲਾਂ ਗਏ ਨੇ, ਕਾਫੀ ਵਾਰ ਜਾ ਚੁੱਕੇ ਨੇ, ਹੁਣ ਫੇਰ ਜਾਣਾ ਉਹਨਾਂ ਨੇ ਅੱਜ ਭਲਕੇ। ਤੇ ਉਹੀ ਕਹਿੰਨੀ ਆ ਵੀ ਜਦੋਂ ਜਾਣ ਦਾ ਸਬੱਬ ਬਣਦਾ, ਮਤਲਬ ਸਬੱਬ ਬਣਦਾ ਹੀ ਨਹੀਂ ਜਾਣ ਦਾ, ਹਨਾ। ਤੇ ਜਾਣਾ ਕਿਤੇ ਹੁੰਦਾ, ਜਾਣਾ ਮਤਲਬ ਪਲਾਨ ਕਿਤੇ ਬਣਾਉਂਦੇ ਨੇ ਜਾਣ ਦਾ, ਪਰ ਜਾਣਾ ਕਿਤੇ ਹੋਰ ਪੈ ਜਾਂਦਾ। ਤੇ ਹੁਣ ਡੈਡੀ ਕਹਿੰਦੇ ਪਿੰਡ ਜਾਣਾ ਸੰਡੇ ਨੂੰ, ਉਹਨਾਂ ਦਾ ਕੋਈ ਉੱਥੇ ਜ਼ਰੂਰੀ ਕੰਮ ਹੈ ਪਿੰਡ ਦੇ ਵਿੱਚ, ਉਹ ਕਰਨਾ, ਨਹੀਂ ਤੇ ਇਹਨਾਂ ਨੇ ਜਾਣਾ ਸੀ ਭੂਆ ਜੀ ਦੇ ਕੋਲ। ਤੇ ਬਾਕੀ ਹੁਣ ਸ਼ਾਮ ਨੂੰ ਚਾਹ ਪਾਣੀ ਦਾ ਵੇਖਣਾ, ਮੈਂ ਹੁਣ ਚਾਹ ਬਣਾਉਣ ਲੱਗੀ ਸੀ। ਬਾਕੀ ਸਭ ਸੁੱਤੇ ਨੇ ਤੇ ਉਹਨਾਂ ਨੂੰ ਉਠਾਨੀ ਆ। ਵੈਸੇ ਹੁਣ ਮੌਸਮ ਦਾ ਕਾਫੀ ਫਰਕ ਪੈ ਗਿਆ ਵਾ, ਗਰਮੀ ਘਟਦੀ ਜਾ ਰਹੀ ਹੈ, ਸਵੇਰ ਸ਼ਾਮ ਦੀ ਜਿਹੜੀ ਠੰਡ ਹੈ ਉਹ ਹੁੰਦੀ ਜਾ ਰਹੀ ਹੈ ਹੁਣ। ਤੇ ਬਾਹਰਲਾ ਮੌਸਮ ਕੁਛ ਇਸ ਤਰੀਕੇ ਦਾ ਹੈ। ਉਹ ਨਿਆਣੇ ਲੱਗੇ ਹੋਏ ਨੇ ਖੇਡਣ ਵਾਸਤੇ। ਕਾਕੇ ਓਏ। ਤੇ ਹੁਣ ਮੈਂ ਲਾਈਟਾਂ ਵਗੈਰਾ ਜਗਾ ਦਈਏ, ਹਨੇਰਾ ਜਿਹਾ ਪਿਆ ਹੋਇਆ ਅੰਦਰਾਂ 'ਚ। ਆਦੀ ਓਏ ਸੋਹਣੇ ਓਏ ਟੀਮਨੇ ਚਾ ਚਾ ਬਾਬੂ ਚਾ ਅੱਛ ਦੋ ਥੋੜਾ ਜਿਹਾ ਅੱਛ ਦੋ ਅੱਛ ਦੋ। ਸੋਨੀ ਹੋ ਗਿਆ ਦੇਖ ਕੇ, ਲਾਈਟ ਜਗ ਰਹੀ ਹੈ ਨਾ ਫੋਨ ਦੀ, ਤਾਂ ਕਰਕੇ ਤਾਂ ਕਰਕੇ ਦੇਖ ਰਿਹਾ। ਤੇ ਇੱਧਰ ਕੀ ਕਰ ਰਹੇ ਨੇ ਇੱਧਰ? ਹਾਂ, ਮੇਰੇ ਫੋਨ ਨਾਲ
ਬੱਚਿਆਂ ਨੂੰ ਬੱਚਿਆਂ ਨੂੰ ਪ੍ਰੇਅਰ ਕਰਾਉਣ ਲੱਗੀ ਆ ਵੇਖਣਾ ਨਾ।
ਪਤਾ ਨਹੀਂ ਕਿਹੜੇ ਬੱਚਿਆਂ ਨੂੰ ਪ੍ਰੇਅਰ ਕਰਾਉਣ ਲੱਗੀ ਏ। ਮੇਰੀ ਗੱਲ ਸੁਣ, ਇੰਨਾ ਲੜੀਦਾ ਨਹੀਂ ਹੁੰਦਾ ਹੈਗਾ। ਅੱਛਾ,
ਸਾਰੇ ਬੱਚੇ ਸਟੈਂਡ ਅਪ। ਮੰਨੇ ਜੇ ਤੂੰ ਇਹ ਵਲੌਗ ਵੇਖਣੇ ਆ ਨਾ, ਇੱਕ ਮੁੱਕਾ ਪਏਗਾ ਤੇਰੇ।
ਤੇ ਕੱਲ ਤੇ ਤੁਸੀਂ ਬੜੇ ਛੇਤੀ ਖੇਡਦੀਆਂ ਵੀ ਅਸੀਂ ਫਟਾਫਟ ਚਲੀ ਵੀ ਗਈ ਸੀ। ਤੂੰ ਨਾਲੇ ਕੱਲ ਉਹਨੂੰ ਕਿਹਾ ਸੀ ਤੇਰੀ ਮੇਰੀ ਦੋਸਤੀ ਖਤਮ, ਇੱਥੇ ਤੱਕ ਹੀ ਸੀ।
ਯੈਸ।
ਕਿਉਂ? ਬੜੀ ਕੱਚੀ ਦੋਸਤੀ ਤੁਹਾਡੀ।
ਬੜੀ ਬਦਮਾਸ਼ ਹੈ।
ਚਪੇੜਾਂ ਨਾ ਖਾ ਲਈ ਮੇਰੇ ਤੋਂ। ਨਾਲੇ ਮੇਰਾ ਫੋਨ ਬੰਦ ਕਰ ਦੇ, ਚਾਰਜ ਹੈ ਨਹੀਂ।
ਕਰ ਦਿੰਨੀ ਆ।
ਕੰਮ ਕਰ ਲੈ ਸਕੂਲ ਦਾ, ਹੋਮਵਰਕ ਕਰ ਲੈ ਆਪਣਾ।
ਅੱਛਾ ਕਰਨ ਲੱਗੀ ਆ। ਆ ਬਸ ਖੇਡਣ ਦੇ ਬਾਅਦ ਹਾਂ ਬਾਏ।
ਜੀ। ਤੇ ਹੁਣ ਇੱਧਰ ਮੈਂ ਚਾਹ ਰੱਖੀ ਹੋਈ ਹੈ ਬਣਾਉਣ ਲਈ ਸ਼ਾਮ ਟਾਈਮ ਦੀ। ਵੈਸੇ ਤੇ ਛੇ ਵੱਜਣ ਵਾਲੇ ਨੇ, ਸਿਰਫ ਦਸ ਮਿੰਟ ਰਹਿ ਗਏ ਨੇ। ਨੰਨੂ ਗਈ ਹੋਈ ਏ ਮਮਤਾ ਕਹਿੰਦੇ ਘਰੇ, ਮਾਨਿਆ ਨਾਲ ਲੜ ਪਈ ਏ ਸ਼ਬਰੀਤ। ਬਸ ਊਚ ਨੀਚ ਦਾ ਪਾਪੜਾ ਖੇਡਦੀਆਂ ਵੀ ਅਸੀਂ। ਮਾਨਿਆ ਨੇ ਕਹਿੰਦੀ ਮੈਨੂੰ ਟੱਚ ਕੀਤਾ ਨਹੀਂ, ਏਦਾਂ ਹੀ ਕਹਿਤਾ ਵੀ ਤੇਰੀ ਟਰਨ ਏ। ਗਾਲਾਂ ਕੱਢ ਕੇ ਆਈ ਉਹਦੀ ਮਾਂ ਨੇ। ਉਹਨੇ ਆਪਣੀ ਮੰਮੀ ਤੋਂ ਫੋਨ ਕਰਾਤਾ ਮੈਨੂੰ, ਕਹਿੰਦੀ ਪਰੀ ਨੇ ਮੈਨੂੰ ਮਾਰਿਆ। ਇਹਨਾਂ ਦਾ ਐਵੇਂ ਹੀ ਚੱਲਦਾ ਰਹਿੰਦਾ। ਤੇ ਪਿਛਲੀ ਵਾਰ ਲੜਾਈ ਹੋਈ ਸੀ, ਕਹਿੰਦੀ ਮਾ- ਅਹ ਨੰਨੂ ਕਹਿੰਦੀ ਉਹਨੂੰ, ਕਹਿੰਦੀ ਤੇਰੀ ਮੇਰੀ ਦੋਸਤੀ ਖਤਮ, ਬਸ ਇੱਥੇ ਤੱਕ ਹੀ ਸੀ ਕਹਿੰਦੀ। ਹੁਣ ਗਈ ਥੱਲੇ, ਮਮਤਾ ਕਹਿੰਦੇ ਘਰੇ ਕਹਿ ਕੇ ਗਈ ਹੈ, ਬਾਕੀ ਹੁਣ ਪਤਾ ਨਹੀਂ। ਤੂੰ ਫੇਰ ਆ ਗਈ ਏ? ਤੂੰ ਤੇ ਮਮਤਾ ਭੂਆ ਦੇ ਘਰੇ ਗਈ ਸੀ।
ਹਾਂ, ਉਹ ਗੁਰਦੁਆਰੇ ਚੱਲਣਾ, ਮੈਨੂੰ ਚੁੰਨੀ ਚਾਹੀਦੀ।
ਗੁਰਦੁਆਰੇ ਜਾਣਾ ਹੈ?
ਮਫਲਰ ਲੈ ਗਿਆ।
ਅੱਛਾ, ਨਹੀਂ, ਉਹ ਮੇਰਾ ਮਫਲਰ ਤੇ ਤੂੰ ਗਵਾਤਾ ਵੈ।
ਮੈਂ ਨਹੀਂ ਗਵਾਇਆ।
ਹੁਣ ਅੱਛਾ ਦੁੱਧ ਲੱਭ ਗਿਆ ਤੇ ਸੂਟ ਲਗੋਇਆ ਸੀ ਇਹਨੇ। ਨੰਨੂ ਸ਼ੋਭਰੀ ਤੇ ਚੇਂਜ ਕਰਨ ਲੱਗੀ ਸੀ ਤੇ ਨੰਨੂ ਨੇ ਚੱਕ ਕੇ ਉਹਦੇ ਕੱਪੜੇ ਲੁਕੋ ਤੇ ਉਹ ਲੱਭ ਲੱਭ ਕੇ ਹੰਬ ਗਈ, ਹੁਣ ਜਾ ਕੇ ਲੱਭਿਆ। ਤੇ ਐਡੀਆਂ ਸ਼ਰਾਰਤਾਂ ਕਰਦੀ ਨਾ, ਐਨੀਆਂ ਸ਼ਰਾਰਤਾਂ। ਤੇ ਇਹ ਹੁਣ ਇਹ ਵੇਖੋ ਹੁਣ ਉਹਨੂੰ। ਉਹ ਕਹਿੰਦੀ ਮੈਂ ਨਹੀਂ ਬਦਲਣੀ, ਬਸ ਹਾਰ ਕੇ ਬਹਿ ਗਈ ਇੱਥੇ। ਤੇ ਹੁਣ ਅਸੀਂ ਇੱਧਰ ਆਲੂ ਬੈਂਗਣਾਂ ਦੀ ਸਬਜ਼ੀ ਕੱਟਦੇ ਪਏ ਸੀ। ਹੁਣ ਐ ਨਹੀਂ ਪਤਾ ਵੀ ਖਾਣਗੇ ਕਿ ਨਹੀਂ ਖਾਣਗੇ, ਅਸੀਂ ਤੇ ਬਣਾ ਦੇਣੀ ਹੈ ਕਿ ਨਹੀਂ। ਆਪੇ ਬੋਲੀ ਜਾਣ, ਮੰਮੀ ਜਵਾਬ ਦੇ, ਅਸੀਂ ਨਹੀਂ ਜਵਾਬ ਦੇ ਹੈਗੇ ਵੀ ਇਹ ਬੈਂਗਣ ਬਣਾ ਲਏ ਨੇ। ਉਹਨਾਂ ਨੇ ਆਂਦਿਆਂ ਨਹੀਂ ਬੋਲਣਾ ਦੋਵਾਂ ਜਣਿਆਂ ਨੇ। ਉਹਨਾਂ ਨੇ ਕਹਿਣਾ ਇਹ ਵੀ ਕੋਈ ਬਣਾਉਣ ਵਾਲੀ ਚੀਜ਼ ਹੈ, ਖਾਣ ਵਾਲੀ ਚੀਜ਼ ਹੈ ਕੋਈ ਹੈ। ਤੇ ਇੰਨੇ ਟਾਈਮ ਬਾਅਦ ਦਾਲਾਂ ਖਾ ਕੇ, ਰਾਜਮਾ ਚਣੇ ਖਾ ਕੇ, ਪਨੀਰ ਖਾ ਕੇ, ਫਾਈਨਲੀ ਫਾਈਨਲੀ ਅੱਜ ਅਸੀਂ ਬੈਂਗਣ ਬਣਾਉਣ ਲੱਗੇ।
ਇਹ ਕਿੱਥੇ ਆ ਗਿਆ? ਛੱਡ, ਨਿਕਲ ਜਾ ਥੋੜੀ।
ਬੈਂਗਣ ਨਹੀਂ ਕਹਿ ਰਹੀ।
ਨਿਕਲ।
ਇਹ ਤੇ ਅੱਜ ਬਣੇਗਾ ਹੀ ਬਣੇਗਾ।
ਤੈਨੂੰ ਮੈਂ ਸਾਰ ਦਾਂਗੀ ਰਾਵਣ ਦੀ ਤਰ੍ਹਾਂ, ਤੈਨੂੰ ਦਬਾ ਕੇ ਮਾਰ ਦਾਂਗੀ ਮੈਂ, ਪਰ ਤੂੰ ਇੱਥੇ ਨਹੀਂ ਆਉਣਾ ਚਾਹੀਦਾ।
ਕਿਉਂ ਨਹੀਂ ਆਉਣਾ ਚਾਹੀਦਾ? ਅਸੀਂ ਤੇ ਲਿਆਵਾਂਗੇ।
ਨਹੀਂ ਆਉਣਾ ਚਾਹੀਦਾ। ਜੇ ਤੂੰ ਆਏਗਾ ਤੇ ਫਿਰ ਤੈਨੂੰ ਮੈਂ ਕੱਟ ਦਵਾਂਗਾ।
ਇਹ ਉਂਗਲੀ ਫੜੀ
ਉਂਗਲੀ ਵੜੀ ਜਾਣੀ ਤੇਰੀ।
ਜਾ, ਦਾਦੂ ਬੁਲਾਉਂਦੇ ਪਏ ਨੇ। ਹੁਣ ਸੁਲ੍ਹਾ ਵੀ ਕਰ ਲਈ ਤੂੰ ਮਾਨਿਆਂ ਨਾਲ, ਹੁਣ ਫੇਰ ਖੇਡਣ ਲੱਗੀ ਸੀ ਊਨੀਚ ਊਚ ਨੀਚ ਕਾ ਪਾਪੜਾ ਹੈਂ? ਹੁਣ ਸੁਲ੍ਹਾ ਵੀ ਕਰ ਆਈ ਏ।
ਮੈਨੂੰ ਤਾਂ ਬਾਤ ਨਹੀਂ ਚੱਲਦਾ ਮੈਂ ਤੂੰ ਤਾਂ
ਹਾਂ, ਇਹਦਾ ਹੱਥ ਨਹੀਂ ਜਾ ਰਿਹਾ ਇੱਥੇ, ਨਹੀਂ ਤੇ ਇਹ ਤੇ।
ਕਹਿਣ ਤੇ ਲੱਗਾ ਤੈਨੂੰ ਕੀ ਕਹਿੰਦੇ ਨੇ।
ਚਲੋ ਵੇਖਨੇ ਆ ਕੀ ਰਿਐਕਸ਼ਨ ਹੁੰਦੇ ਨੇ ਹਨਾ, ਸੁਣ ਕੇ ਵੀ ਬੈਂਗਣ ਬਣਾਣੇ ਨੇ ਅੱਜ। ਅੜਦੀ ਕੋਨੀ ਪਈ ਐ। ਐ ਵੇਖੋ, ਐ ਲਾਂਦੀ ਉੱਤੋਂ ਕਾਗਜ਼ ਜੇ।
ਇਹਦੇ ਚਪੇੜ ਮਾਰ ਇਹਦੇ। ਐ ਐ ਨਹੀਂ ਗੱਲ ਬਣੀ।
ਮਾਰੋ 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 ਮਾਰੋ।
ਉਰੇ ਆ, ਉਰੇ ਆ, ਉਰੇ ਆ, ਮੈਂ ਸੁਣ ਰਿਹਾ।
ਜਾ ਜਾ, ਮਾਰ ਮਰਵਾ ਫਿਰ ਹੁਣ ਚਪੇੜ।
ਉਰੇ ਆ, ਉਰੇ ਆ, ਉਰੇ ਆ ਜਰਾ।
ਜਾ ਵੀ।
ਉਰੇ ਆ। ਮੂੰਹ ਕਰ, ਮੂੰਹ ਕਰ ਜਰਾ, ਉਰੇ ਆ। ਮਸਤੀ ਫਿਰਨੀ ਐਵੇਂ। ਉਰੇ ਆ, ਆਪਣੇ ਨਾਲ ਮਾਰ ਨਹੀਂ ਮੇਰੇ ਵਿੱਚ ਉਰੇ ਕਰ।
ਇੱਕ ਪੈ ਗਿਆ ਨਾ, ਦੂਜੀ ਮੰਗਣੀ ਵੀ ਹੈਗੀ। ਦੂਜੀ ਡੈਡੀ ਦਾ ਇੱਕ ਹੱਥ ਦਾ ਪੈ ਗਿਆ ਹੈ ਨੰਨੂ।
ਜੀ ਮੰਗ। ਦੇਖ, ਹੱਥ ਮਾਰਿਆ ਨਾ, ਸਿੱਧਾ ਸਿੱਧਾ ਬੇਹੋਸ਼।
ਤੇ ਅਧਿਰਾਜ ਉਹ ਨੀਚੇ ਗਿਆ ਹੋਇਆ ਮੰਮੀ ਦੇ ਨਾਲ, ਗਲੀ 'ਚ ਘੁੰਮਦੇ ਪਏ ਨੇ ਉਹ ਦੋਵੇਂ ਜਣੇ, ਮੰਮੀ ਤੇ ਅਧਿਰਾਜ। ਤੇ ਇਹਦੇ ਪੁੱਠੇ ਕੰਮ ਵੇਖੋ। ਨਨੂ, ਬਸ ਕਰ ਯਾਰ, ਖਰਾਬ ਨਾ ਕਰ, ਛੱਡ ਦੇ। ਵੈਸੇ ਸ਼ਬਰੀਤ, ਤੈਨੂੰ ਤੇਰੇ ਭਾਜੀ ਨੇ ਵੇਖ ਕੇ ਹੈਰਾਨ ਹੋ ਜਾਣਾ ਹੈ ਵੀ ਇਹ ਤੇ ਸਵੇਰੇ ਹੀ ਇਹਨਾਂ ਨੇ ਤੇ ਜਾਣਾ ਸੀ ਤੇ ਇਹ ਤੇ ਘਰੇ ਹੀ ਬੈਠੇ ਨੇ।
ਨਹੀਂ, ਉਹ ਚਲੇ ਜਾਵਾਂ ਮੈਂ ਆਉਣ ਆਉਣ ਤੱਕ।
ਹਾਂ, Prank ਕਰਨੇ ਆ, ਠੀਕ ਹੈ, ਵੈਰੀ ਗੁੱਡ ਆਈਡੀਆ।
ਹਾਂ,
ਤੇ ਹੁਣ ਅਸੀਂ ਕਰਨੇ ਆ Prank.
ਹੂੰ।
ਉੱਪਰ ਛੱਤ ਤੇ ਚਲ ਜਾਂਦੀ ਮੈਂ ਘੰਟੇ ਦੋ
ਠੀਕ ਹੈ,
ਪਰ ਮੈਂ ਨਹੀਂ
ਵਾਸਤੇ।
ਠੀਕ ਹੈ।
ਦੱਸਣਾ, ਮੈਂ ਨਹੀਂ ਦੱਸਣਾ।
ਤੂੰ ਜੇ ਖੋਲੇ ਦੱਸਿਆ ਨਾ, ਇਹ ਵੇਖ ਲੈ ਇੱਧਰ।
ਨਹੀਂ, ਜੇ ਆ ਗਏ ਨਾ, ਜੇ ਆ ਗਏ ਇਹ ਕ- ਮੇਰੇ ਵੱਲ ਨਾ ਕਰੋ।
ਚੱਲ ਦੱਸ, ਕੁਛ ਨੀ ਹੁੰਦਾ। ਹੁਣ ਤੇ ਬੜੀ ਸੋਹਣੀ ਲੱਗਣੀ ਵੀ ਵਿੱਚ, ਸੱਚੀ ਕਹਿੰਨੀ ਵੀ ਇਹ ਗੋਰੀ ਚਿੱਟੀ ਲੱਗਣੀ ਵੀ ਐਨ।
ਵਿੱਚ
ਵਹਾਵਾਂ? ਚੱਲ ਬੋਲ।
ਮੈਂ ਕਿਹਾ ਜੇ ਆ ਗਏ ਨਾ ਇੱਕ ਮੌਕੇ, ਕਹਿ ਛੱਡ ਕੇ ਆ ਰਹੇ ਸੀ, ਕੰਮ ਆ ਗਏ ਸੀ, ਗੱਡੀ ਲੱਗ ਗਈ ਸੀ।
ਠੀਕ ਹੈ, ਫਿਰ ਵੇਖਨੇ ਆ ਕੀ ਕਹਿੰਦੇ ਨੇ।
ਹੈਂ, ਮੈਂ ਲੁੱਕ ਜਾਵਾਂਗੀ ਉੱਪਰ। ਠੀਕ ਹੈ।
ਚੱਲ ਐਂ ਹੀ ਕਰਾਂਗੇ ਹੁਣ, ਲੁੱਕਾਂ ਲੁਕਾਉਣਾ ਇਹਦੇ ਨੂੰ।
ਠੀਕ
ਮੈਂ ਤਾਂ ਕਹਿੰਦੀ ਹਾਂ ਮੰਨੀ ਨਾਲ ਵੀ Prank ਕਰਨੇ ਆ, ਕਹਿਣਾ ਆ ਕੇ ਲੈ ਗਏ ਨੇ ਅਗਲੇ।
ਹੈ। ਕਿਸੇ ਦੇ ਘਰੇ ਚ ਅਸਲ ਮਕਾਨ ਦੇ ਘਰੇ ਵੜ ਜਾਣੇ ਜਾ ਕੇ।
ਅਸਲਮ ਅੰਕਲ ਕਹਿੰਦੇ ਘਰੇ ਨਹੀਂ, ਆਪਣੇ ਵਾਧੂ ਇੱਥੇ ਹੈਗੇ ਨੇ ਟਿਕਾਣੇ ਲੁਕਣ ਵਾਲੇ।
ਇੱਥੇ ਫਿਰ ਫਿਰਦੇ ਨੇ ਨਾ ਉੱਧਰ ਉੱਧਰ।
ਹਾਂ, ਫਿਰ ਲੱਭਦੇ ਨੇ, ਕਦੇ ਇੱਧਰ ਕਦੇ ਇੱਧਰ ਵੇਖਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ।
ਉਹੀ ਗੱਲ ਫਿਰ। ਹੂੰ।
ਚੱਲ ਕੋਈ ਗੱਲ ਨੀ, ਵੇਖਨੇ ਆ, ਆ ਲੈਣਗੇ। ਵੈਸੇ ਟਾਈਮ ਹੋਣ ਹੀ ਵਾਲਾ ਉਹਨਾਂ ਦਾ। ਨਹੀਂ, ਅਜੇ ਨਹੀਂ, ਸਾਢੇ ਸੱਤ ਹੋਏ ਨੇ, ਸਾਢੇ ਕੁ ਅੱਠ ਆਉਂਦੇ ਨੇ।
ਚਲੋ।
ਪਾਪਾ ਆਏ ਨੇ, ਇਹਦੇ ਤੇ ਆਂਦੇ ਹੀ ਰੋਣ ਲੱਗ ਗਈ, ਕਹਿੰਦੀ ਵੀ ਮੈਨੂੰ ਲੈ ਕੇ ਚਲੋ, ਮੈਂ ਜਿਹੜਾ ਸਮਾਨ ਮੰਗਾਇਆ ਸੀ ਉਹ ਲੈ ਕੇ ਨਹੀਂ ਆਏ। ਆਇਓ ਆਇਓ, ਉੱਪਰ ਲੰਘ ਆਇਆ, ਇਹਦਾ ਤੇ ਰੋਜ਼ ਦਾ ਕੰਮ ਏ, ਹਰ ਰੋਜ਼ ਇਹਨੂੰ ਪਤਾ ਹੀ ਹੈ ਮੈਨੂੰ, ਹਰ ਰੋਜ਼ ਦਾ ਕੰਮ ਹੈ, ਕਦੇ ਇਹ ਲੈ ਕੇ ਆਓ, ਕਦੇ ਉਹ ਲੈ ਕੇ ਆਓ।
ਥੱਲੇ ਘੇਰ ਲਿਆ ਮੈਨੂੰ। ਚਲੋ ਫਿਰ। ਉਹ ਚੱਲਦੇ ਚੱਲਦੇ ਉਹ ਚੱਲਦੇ ਆ ਭਰਾਵਾ।
ਇੱਧਰ ਦੇਖੋ, ਇੱਧਰ।
ਵੇਖ ਲਓ ਇੱਧਰ ਦੇ ਕੰਮ।
ਚਲਦੇ ਆ, ਚਲਦੇ ਚਲਦੇ ਆ, ਚਲਦੇ ਆ ਪੁੱਤ।
ਏ
ਚਲੋ।
ਪੱਕਾ ਚੱਲੂਗਾ ਮੈਂ।
ਮੰਗਾਇਆ ਕੀ ਕਿਸੇ ਨੇ?
ਕਿੰਨੀ ਲੰਬੀ ਤੇ ਲਿਸਟ ਹੈ ਮੇਰਾ ਐਕਚੁਅਲੀ।
ਬੋਲਦਾ ਨਹੀਂ। ਇੱਧਰ ਉਹ ਸਾਹਮਣੇ ਡਿਸ਼ ਲੱਗੀ, ਮੈਂ ਕਿਹਾ ਐਡਾ ਵੱਡਾ ਚੰਨ, ਮੈਂ ਕਿਹਾ ਤੁਹਾਡੇ ਪਿੱਛੋਂ ਚੰਨ ਆਇਆ। ਉਹ ਡਿਸ਼ ਏ ਕਿਸੇ ਦੀ।
ਪਤਾ ਕੀ ਹੈ, ਮੇਰਾ ਹੈਗਾ ਪੇਟ ਖਰਾਬ ਬਹੁਤ ਜ਼ਿਆਦਾ ਤੇ ਮੈਨੂੰ ਐਮਰਜੈਂਸੀ ਹੈ, ਤੇ ਮੈਂ ਐਮਰਜੈਂਸੀ ਜਾ ਕੇ ਤੇ ਫੇਰ ਜਾਊਂਗਾ।
ਹਾਂ ਹਾਂ
ਨਹੀਂ।
ਘਰੇ ਵੀ ਨਹੀਂ ਨਾ ਹੈਗਾ ਅੱਜ ਕੋਈ।
ਹਾਂ, ਨਹੀਂ ਤੇ ਨਾ ਸਹੀ, ਫੇਰ ਨਹੀਂ। ਬੁਰਾ ਚੱਕ ਦੇ ਫੱਟੇ।
ਚਾਚੂ ਹੁੰਦਾ ਉਹਨੇ।
YouTube ਨੇ ਨਾ ਫੇਰ ਇਸ਼ੂ ਪਾ ਦੇਣਾ ਉਹਨੇ ਕਾਪੀ ਉਹਦਾ ਅਹ, ਬੱਚਿਆਂ ਵਾਸਤੇ ਚਾਈਲਡ ਸੇਫਟੀ ਦਾ ਇਸ਼ੂ ਉਹਨੇ ਉਹ ਪਾ ਦੇਣਾ, ਚਾਈਲਡ ਸੇਫਟੀ ਵਾਲਾ।
ਹਾਂ, ਸਹੀ ਗੱਲ ਹੈ, ਜਿਵੇਂ ਇਹ ਕਰਦੀ ਪਈ ਆ ਵੇਖ ਇੱਧਰ। ਐ ਨਹੀਂ ਪਤਾ ਚਾਈਲਡ ਤੋਂ ਸਾਨੂੰ ਸੇਫਟੀ ਦੀ ਜ਼ਰੂਰਤ ਹੈ।
ਹਾਂ, ਸਾਨੂੰ ਸੇਫਟੀ ਇਸ਼ੂ ਤੇ ਚਾਈਲਡ ਸਾਨੂੰ ਤੰਗ ਹੀ ਬੜਾ ਕਰਦਾ, ਪੌੜੀਆਂ 'ਚ ਹੀ ਘੇਰ ਲੈਂਦੀ ਹੈ। ਮੇਰੀ ਲੱਤ ਖਿੱਚਦੀ ਪਈ ਸੀ, ਮੇਰੀ ਲੱਤ ਖਿੱਚਦੀ ਪਈ ਸੀ।
ਹਾਂ ਹਾਂ,
ਹੋਰ ਯਾਰ, ਬੜਾ ਤੰਗ ਕਰਦੀ ਹੈ।
ਸ਼ੋਭਰੀਤ ਕੇ ਚਲੇ ਗਏ ਨੇ ਅੱਜ।
ਚਲੋ ਗਏ
ਹੋਰ ਸਵੇਰੇ ਲੰਘ ਗਏ ਸੀ।
ਤਾਂ ਹੀ ਮੰਮੀ ਬਾਹਰ ਬੈਠੇ ਨੇ ਉਦਾਸ ਜਿਹੇ ਹੋ।
ਹਾਂ, ਮੰਮੀ ਬਹੁਤ ਉਦਾਸ ਹੋਏ।
ਹੈ ਮੰਮੀ, ਹੈ ਮੰਮੀ, ਕੀ ਹੈ?
ਉਹ ਉਹ ਬਾਤ ਹੁੰਦਾ ਨਾ ਜਿਹੜਾ
ਮੰਮੀ ਪਹਿਲਾਂ ਇੱਧਰ ਬਣਦਾ ਪਿਆ, ਬਾਅਦ ਚ ਵੇਖ ਲਿਓ ਥੱਲੇ
ਮੈਂ ਦੱਸ ਦਾਂਗੀ।
ਕੀ
ਵੀ ਉਹ ਚਲੇ ਗਏ ਨੇ।
ਇਹ ਮਰੂੰਡੇ ਕਿੱਥੋਂ ਆਏ ਨੇ? ਮਰੂੰਡੇ,
ਹੈਂ,
ਮੈਂ ਘੁੰਮਣ ਗਈ ਸੀ।
ਮਰੂੰਡੇ
ਮੈਂ ਦੱਸ ਦਾਂਗੀ।
ਕੀ ਦੱਸ ਦੇਂਗੀ ਤੂੰ?
ਜਦ ਤੁਸੀਂ ਬਾਬਾ ਨੂੰ ਨਹੀਂ ਬੋਲ।
ਕੀ ਦੱਸ ਦੇਂਗੀ ਤੂੰ? ਹੈ ਹੈ ਕੋਈ ਗੱਲ ਐਵੇਂ ਬਸ ਦੱਸ ਦੇਂਗੀ?
ਕੀ ਕਰ ਕੀ ਕਰ।
ਕੀ ਦੱਸਣਾ ਹੈ? ਓਏ ਥੱਲੇ ਓ ਮੇਰਾ ਟਿੱਡਾ ਆ ਗਿਆ, ਟਿੱਡਾ।
ਮੈਨੂੰ ਕੀ ਪਤਾ ਕੀ ਦੱਸ। ਐ ਲੋ, ਐ ਵੇਖ ਲੋ, ਫਰਿੰਦਰ ਆ ਗਿਆ ਹੁਣ, ਫਿਰ ਕੇ ਆ ਗਿਆ ਘੁੰਮ ਘੁੰਮ ਕੇ।
ਮਮਤਾ ਇੱਧਰ ਲੈ।
ਉਹ ਮਮਤਾ ਦੀ ਵੀਡੀਓ ਬਣਨੇ।
ਮਮਤਾ ਦੀ ਮੈਂ ਬਣਾਉਣੀ ਹੁੰਦੀ ਹਾਂ, ਕਈ ਵਾਰੀ ਬਣੀ ਹੋਈ ਮਮਤਾ ਵੇਖੀ ਹੈ ਵਿੱਚ।
ਓਏ ਓਏ
ਤੁਹਾਡੀ ਮਾਂ ਨੂੰ ਕਿੱਥੋਂ ਆਏ ਸੀ?
ਮੈਂ ਆਪ ਨਹੀਂ ਵੇਖੀ ਨੀ ਕਦੀ।
ਤੁਹਾਡੀ ਮਾਂ ਨੂੰ ਕਿੱਥੋਂ ਆਏ ਸੀ?
ਤੇ ਹੁਣ ਇਹ ਘੁੰਮ ਘੁੰਮ ਕੇ ਦਾਦੀ ਪੋਤਾ ਬਾਹਰੋਂ ਆਏ ਨੇ ਗਲੀ
ਘੁੰਮੀਆਂ ਘੁੰਮੀਆਂ ਕਾਲੀਆਂ ਸੀ।
ਨੀਂਦ ਪੂਰੀ ਕਰਕੇ।
ਚੋਂ।
ਕਿੱਥੋਂ ਘੁੰਮੇ ਘੁੰਮੇ ਕੱਲੇ ਸੀ।
ਮੇਲੇ ਜਨੇ
ਇਹ ਕਿੱਦਾਂ ਵੇਖਦਾ ਹਾਏ ਟਿੰਡੇ।
ਜ਼ੁਲਫਾਂ ਕੇ ਪਰੇ ਕਰਤੀਆਂ, ਥੱਬਾ ਤੇ ਜ਼ੁਲਫਾਂ ਮੈਂ ਅੱਗੇ ਕੀਤੀਆਂ ਸੀ ਉਹਦੀਆਂ।
ਭਾਬੀ ਨੇ ਪਤਾ ਕਿੱਦਾਂ ਕੀਤਾ ਸੀ?
ਤੱਬਾ ਜ਼ੁਲਫਾਂ ਵਾਲ,
ਏਦਾਂ ਕੰਘੀ ਜਿਹੀ ਕਰਕੇ ਏਦਾਂ ਏਦਾਂ।
ਹਾਂ, ਮੈਂ ਵਾਏ ਸੀ ਐ ਤਿਆਰ ਕਰਕੇ।
ਅੱਛਾ,
ਹਾਏ ਟਿੰਡੇ।
ਮੈਨੂੰ ਬੜੇ ਵਧੀਆ ਲੱਗਦੇ ਨੇ ਐਵੇਂ ਵਾਲ ਵਾਏ ਹੋਏ।
ਥੱਬਾ ਕੇ ਜ਼ੁਲਫਾਂ ਵਾਲਿਆ, ਮੇਰੇ ਸੋਹਣਿਆ, ਮੇਰੇ ਲਾੜਿਆ, ਯਾ ਮੇਰਾ ਗੁਗਲੀ ਮੁਗਲੀ ਨੀ ਸੋਹਣਾ ਸੋਹਣਾ ਨੀ
ਮੰਮਾ, ਬਾਬਾ ਜਾ
ਹਾਂਜੀ,
ਗੁਗਲੀ ਜੀ ਆ।
ਚਾਚੀ ਨਾ।
ਜਾਬਾਂ ਵੇਖਣ ਦੀ ਜਾਬਾਂ।
ਹਾਂ,
ਉਹ ਤੇ ਗਏ ਨੀ ਅੱਜ, ਭੁੱਲ ਗਏ ਹੋ? ਹਾਂ।
ਚੱਲ ਗਏ ਨੇ, ਚੱਲ ਗਏ ਨੇ,
ਸਨੀ ਨੇ ਗੱਡੀ ਤੇ ਵੇਖੀ ਬਾਹਰ।
ਮੇਰੇ ਦਿਮਾਗ 'ਚ ਨਹੀਂ ਆਇਆ।
ਨਹੀਂ ਗਏ ਆ,
ਨਹੀਂ ਮੰਮੀ, ਤੁਸੀਂ ਐਵੇਂ ਦੱਸਤਾ।
ਨਹੀਂ ਗਏ ਨੇ।
ਅੱਛਾ, ਨਹੀਂ ਗਏ।
ਸ਼ਬਰੀ ਦਾ ਆ Prank ਫਲੋਪ ਹੋ ਗਿਆ।
ਕੈਂਸਲ ਹੋ ਗਿਆ, ਫੇਰ ਕੈਂਸਲ ਹੋ ਗਿਆ,
ਉਹ ਜਾ ਭਰਾਵਾ, ਮੈਂ ਸੱਚੀ ਮੰਨ ਲਿਆ ਸੀ।
ਹੈ,
ਕਸਮ ਲੱਗੇ ਮੈਂ ਸੱਚੀ ਮੰਨ ਲਿਆ ਸੀ, ਗਏ ਕਿਉਂ ਨਹੀਂ ਫੇਰ?
ਮੰਮਾ ਤੇਰੇ ਵਾਲੇ ਵੇਖਦਾ।
ਹਾਂਜੀ,
ਮੰਨੀ ਨਹੀਂ।
ਬਸ ਆਪਣੇ ਨਾਲ ਹੁਣ ਅੱਜ ਕੱਲ ਐਵੇਂ ਚੱਲ ਰਿਹਾ ਵੀ ਆਪਾਂ ਪਲੈਨਿੰਗ ਬਣਾਉਂਦੇ ਆ ਪਰ ਜਾ ਨਹੀਂ ਪਾਉਂਦੇ ਹੈਗੇ।
ਪਤਾ ਕੀ, ਜਦੋਂ ਜਾਣਾ ਨਾ ਯਕਦਮ ਹੀ ਜਾਈਓ, ਫੇਰ
Prank ਕਰਦੇ।
ਸਹੀ ਗੱਲ ਹੈ।
ਫਾਇਦਾ।
ਹਾਂ, ਸਹੀ ਗੱਲ ਹੈ।
ਵੇਖਦਾ ਪਿਆ।
ਸ਼ਬਰੀ ਦਾ ਆ ਜਾ, ਬਸ ਗਿਆ ਪਲਾਨ।
ਚੱਲਦੇ ਆ ਪੁੱਤਰ।
ਅੰਕਲ ਮੇਰੇ ਵਾਂਗੂ ਚੱਕੜੀ ਚੱਕ ਕੇ ਲੈ ਕੇ
ਐਨੇ ਖਰਾਬ ਕਰਤਾ।
ਇਹ ਲੱਗੀ ਬਾਰੀ।
ਆਏ।
ਫਿਰ ਮੈਨੂੰ ਆਈ ਸ਼ੈਡੋ ਹੀ ਕਰ ਦੋ ਆਨਲਾਈਨ, ਮੈਨੂੰ ਨਹੀਂ ਕੁਛ ਚਾਹੀਦਾ,
ਆਨਲਾਈਨ ਕਰ ਦੇਣਾ, ਚੱਲ ਚੱਲ ਆਨਲਾਈਨ ਕਰ ਦੇਣਾ।
ਡੈਡੀ, ਤੁਸੀਂ ਕਿੱਥੇ ਚੱਲੇ ਹੋ?
ਮੈਨੂੰ ਨਹੀਂ ਕੁਛ ਚਾਹੀਦਾ।
ਮੈਂ ਕੱਪੜੇ ਵੇਚਣ, ਕੱਪੜੇ ਵੇਚ ਆਈਏ।
ਹਾਂ ਕਾ ਵੇਖਦਾ ਪਿਆ।
ਉਹ ਵੇਲੇ ਆਈ ਕੱਲ ਥੋੜਾ ਜਿਹਾ।
ਉਹੀ ਨਾ ਮੈਂ ਕਹਿੰਦੀ ਅੰਕਲ ਮੇਰੇ ਵਾਂਗੂ ਚੱਕ ਕੇ ਲੈ ਕੇ ਆਏ।
ਇਹ ਕੱਪੜੇ ਧੋ ਕੇ ਆਏ ਨੇ ਉੱਪਰੋਂ ਤਾਂ
ਹੋਰ ਨਹੀਂ ਕੁਛ, ਮੈਂ ਸਵੇਰੇ ਧੋ ਕੇ ਆਈ ਆ, ਲਾ ਕੇ ਲੈ ਕੇ ਆਏ ਨੇ।
ਆ ਲਾ ਕੇ ਲੈ ਗਏ, ਫਿਰ ਕੀ ਆ,
ਆ ਜਰਾਬਾਂ ਦੋਨੇ ਹੀ ਕੀਤੀਆਂ।
ਹਾਂਜੀ।
ਇੱਕੋ ਹੀ ਗੱਲ ਹੈ।
ਤੁਸੀਂ ਕਿ ਧੋ ਕੇ
ਲਾ ਵੀ ਲਿਆਂਦੀ ਫਿਰ, ਲਾ ਵੀ ਲਿਆਂਦੀ ਫਿਰ।
ਨਹੀਂ,
ਪਾਪਾ,
ਭਾਰੇ ਸੀ ਨਾ, ਤਾਂ ਕਰਕੇ ਮੈਂ ਲਾਏ
ਐਡੀ ਸੀ।
ਮੈਂ ਤੇ
ਨਹੀਂ ਹੈਗੇ।
ਮੇਰਾ ਬਟਨ
ਆਦੇ ਬੁੱਢੀਆਂ ਬੁੱਢੀਆਂ।
ਨਹੀਂ, ਸਹੀ ਸੀਗੀ, ਐਡੇ ਹੀ
ਚੱਕੋ।
ਹਾਂ ਚੱਲ, ਆ ਦੇਖ ਹੁਣ ਇਹਨੂੰ ਚੱਕ ਲੈ।
ਸੀਗੀ, ਸਹੀ ਸੀਗੀ।
ਓਏ
ਐ ਵੇਖੋ ਹੁਣ ਇੱਧਰ।
ਦੇਖ ਨਾ ਵੀ ਪੁੱਤ ਉੱਤਰ ਜਾ।
ਆ ਹੁਣ ਆ ਗਈ।
ਇਹ ਉਹਨੇ ਦੇਖਿਆ, ਮੈਨੂੰ ਕਿਉਂ ਨਹੀਂ ਦੇਖਿਆ?
ਚਲੋ ਫੜੋ ਯਾਰ, ਮੈਂ ਜਾਵਾਂ।
ਮੇਰੇ ਕਾਕੇ ਦੀਆਂ ਥੱਬਾ ਜ਼ੁਲਫਾਂ ਖਰਾਬ ਕਰਤੀਆਂ ਤੁਸੀਂ।
ਟੱਬਾ ਜ਼ੁਲਫਾਂ ਵਾਲਿਆ, ਮੇਰੇ ਸੋਹਣਿਆ, ਮੇਰੇ ਲਾੜਿਆ,
ਲੈ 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 ਨੰਨੂ, ਬਸ ਕਰ ਯਾਰ, ਕੀ ਏ?
ਬਹਿ ਜਾ ਮਮਤਾ।
ਮੈਂ ਸਾਰੇ ਕੱਪੜੇ ਹੀ
ਕੀ ਕੀਤਾ?
ਚੱਲ ਮੇਰਾ ਸੋਹਣਾ ਲੱਲਾ ਜਿਹਾ,
ਕੀ ਕੀਤਾ?
ਬਾਹਰ ਸਾਈਂ ਤੁਹਾਡੀ
ਫੋਨ ਫਾਨ ਕੀਤਾ ਕੀ
ਚੱਲ
ਰੋਟੀ ਪਾਣੀ ਬਣਾਈ ਆ,
ਲੈ?
ਮੇਰਾ ਸੋਹਣਾ ਜਿਹਾ,
ਕੀ ਲੈਂਦੀ ਸੀ?
ਕੀ ਹਾਲ ਮੰਮੀ?
ਰੋਟੀ ਬਣੀ।
ਉਹ ਮੈਂ ਤਾਂ ਮੈਂ ਨਹੀਂ ਲੈਂਦੀ ਕੁਛ ਬ੍ਰੈਡ।
ਮੇਰਾ ਪਿਆਰਾ ਜਿਹਾ, ਮੇਰਾ ਸੋਹਣਾ ਜਿਹਾ, ਮੇਰਾ ਗੁਗਲੂ ਜਿਹਾ, ਮੁਗਲੂ ਜਿਹਾ।
ਮੈਂ ਨਹੀਂ ਲਿਆਂਦਾ ਰੋਟੀ ਪਾਣੀ।
ਇਹ ਸ਼ੋਬਰੀ ਉੱਤੇ ਹੈਗੀ, ਵੇਖ ਵੀ ਲਓ ਉਹਨੂੰ, ਆਈ ਨਹੀਂ ਅਜੇ ਤੱਕ ਕੋਠੇ ਤੋਂ। ਉਹ ਲੁਕੀ ਸੀ,
ਚੱਲ ਗਿਆ ਹੀ।
ਲੁੱਕ ਗਈ ਸੀ ਉਹ। ਤੁਸੀਂ ਸਰਪ੍ਰਾਈਜ਼ ਹੋ ਗਏ ਹੈ ਨਾ?
ਮੈਂ ਕਿਹੜਾ ਲੱਭਣਾ ਸੀ ਉਹਨੂੰ, ਮੈਂ ਵੈਸੇ ਵੀ ਨਹੀਂ ਸੀ ਲੱਭਣਾ,
ਉਦੋਂ ਪਤਾ ਨਹੀਂ ਤੂੰ ਕਹਿ ਗਏ ਨੇ।
ਨਹੀਂ, ਪੁੱਛਿਆ ਤੇ ਹੈ ਨਾ।
ਪਰ ਮੈਨੂੰ ਐ ਸੀਗਾ ਵੀ ਚਲੇ ਗਏ, ਮੈਨੂੰ ਐ ਮੈਂ ਗੱਡੀ ਗੱਡੀ ਮੈਂ ਦੇਖੀ ਨਹੀਂ, ਗੱਡੀ ਧਿਆਨ ਚ ਨਹੀਂ ਆਇਆ।
ਹਾਂ, ਫਿਰ ਇਹੀ ਤੇ ਝਟਕਾ ਦਿੱਤਾ ਤੁਹਾਨੂੰ। ਹਾਂ, ਉਹੀ ਬਸ ਵੇਖਣਾ ਸੀ ਅਸੀਂ।
ਹਾਂ, ਮੰਮੀ ਨੇ ਗੱਡੀ ਗਿਆ ਨਾ, ਫਿਰ ਮੈਨੂੰ ਚੇਤਾ ਆਇਆ, ਮੈਂ ਕਿਹਾ ਗੱਡੀ
ਆ ਮੰਮੀ ਨੇ ਪਲਾਨ ਫਲੋਪ ਕਰਤਾ ਹੈ। ਅੱਜ ਕੱਲ ਆਪਾਂ ਜਿੱਥੇ ਪਲੈਨਿੰਗ ਬਣਾਉਂਦੇ ਆ ਨਾ, ਜਾ ਨਹੀਂ ਪਾਉਂਦੇ ਹੈਗੇ।
ਤੇ ਗਏ ਕਿਉਂ ਨਹੀਂ ਹੈਗੇ?
ਬਸ ਮੰਨੀ ਦੀਆਂ ਗੱਡੀਆਂ ਲੱਗਣੀਆਂ ਸੀ ਅੱਜ, ਮੰਨੀ ਫ੍ਰੀ ਨਹੀਂ ਹੈਗਾ।
ਮੰਨੀ ਤੇ ਸਵੇਰੇ ਗੱਡੀਆਂ ਲੱਗਣ ਜਾਣ, ਕੀ ਕਰੇ ਫਿਰ?
ਇਹ ਤੂੰ ਫੇਰ ਆ ਗਈ ਏ, ਨਾਲੇ ਤੂੰ ਲੜ ਪਈ ਸੀ।
ਨਹੀਂ, ਫੇਰ ਸੁਧਾ ਲਫਾ।
ਸੁਲਾ ਹੋ ਗਈ।
ਇਹ ਮਿੰਟ 'ਚ ਲੜ ਪੈਂਦੀ ਏ, ਮਿੰਟ 'ਚ ਸੁਲਾ।
ਹਾਂ,
ਤੂੰ ਫੋਨ ਕਰਾਇਆ ਸੀ ਆਪਣੀ ਮੰਮੀ ਤੋਂ ਹਨਾ, ਲਾਂਭਾ ਦਵਾਇਆ ਸੀ।
ਖੇਲ ਲੈ ਖੇਲ ਲੈ।
ਤੁਹਾਡੀ ਤਾਂ ਦੋਸਤੀ ਖਤਮ ਹੋ ਗਈ ਸੀ।
ਆਹ ਉਹ ਕਹਿੰਦੀ ਅੱਜ ਤੋਂ ਬਾਅਦ ਤੇਰੀ ਮੇਰੀ ਦੋਸਤੀ ਖਤਮ।
ਕਹਿੰਦੀ ਬਸ ਇੱਥੇ ਤੱਕ ਹੀ ਸੀ।
ਨੰਨੂ ਕਹਿੰਦੀ, ਉਹ ਕਹਿੰਦੀ ਮੈਂ ਇੱਥੇ ਤੱਕ ਕਿਸੇ ਅੱਜ ਤੋਂ ਬਾਅਦ ਖਤਮ ਕਹਿੰਦੀ, ਮੇਰੇ ਸਾਹਮਣੇ ਕਹਿੰਦੀ ਸੀ।
ਫੇਰ ਲੜ ਪਈ ਸੀ, ਫੇਰ ਲੜ ਪਈ ਸੀ ਅੱਜ ਤੇ ਫੇਰ ਇਕੱਠੀਆਂ ਹੋ ਗਈਆਂ।
ਬੜੀਆਂ ਖਰਾਬ ਨੇ ਯਾਰ।
ਹੋਰ
ਬੜਾ ਲੜ।
ਤੇ
ਕਿੱਧਰ ਗਈ ਚਾਚੀ? ਬੁਲਾ ਚਾਚੀ ਨੂੰ।
ਚਾਚੀ ਦੇ ਕੰਮ ਵੀ ਗਈ।
ਚੱਲ ਆ ਜਾ।
ਬਈ ਇਹਨੇ ਕੱਪੜੇ ਲੁਕੋ ਲਏ ਸ਼ਬਰੀਤ ਦੇ।
ਫੇਰ
ਮੰਮੀ ਕੱਪੜੇ ਲੁਕੋ ਲਏ ਨੇ, ਬਦਲਣ ਲੱਗੀ ਸੀ, ਉਹ ਲੱਭ ਲੱਭ ਕੇ ਅੰਬ ਗਈ, ਮਸੀਂ ਕੱਪੜੇ ਲੱਭੇ ਉਹਨੂੰ ਟੇਬਲ ਦੇ ਥੱਲੇ।
ਬੜੀ ਖਰਾਬ ਹੈ ਨੰਨੂ। ਸਤਿ ਸ੍ਰੀ ਅਕਾਲ।
ਆ ਜਾ ਹੀ ਰਾਤ ਕਰੇ
ਜਾਈ ਜਾਈ
ਵੇਖਿਆ ਕਰ।
Prank ਕਰਨ ਲੱਗੇ ਮੈਂ ਤਾਂ।
ਮੈਂ ਪਤਾ ਤੂੰ ਵੇਖ ਮੈਂ ਬਾਜਾ ਮੈਂ ਬੜਾ ਨੰਗੇ ਨੰਗੇ ਪੈਰੀ ਭੱਜਣਾ ਫਿਰਦੇ।
ਮੈਂ ਰਾਜਪੁਰਾ ਤੇ ਕਲਕੱਤਾ ਬਣ ਗਈ।
ਸਹੀ ਗੱਲ।
ਰਾਜਪੁਰਾ ਕਲਕੱਤਾ ਹੋ ਗਿਆ।
ਹੋਰ ਸਹੀ ਗੱਲ ਹੈ।
ਆਹ ਦਵਾਈ ਫੜਾ ਕਈ ਇਹਦਾ।
ਚਲੋ ਕੋਈ ਗੱਲ ਨਹੀਂ।
ਗਏ ਨਹੀਂ ਲੈ।
ਉਹ ਫੋਨ ਹੀ ਨਹੀਂ ਆਇਆ ਵਾ।
ਕੀ ਕਹਿ ਰਹੇ ਸੀ ਤੁਸੀਂ ਬੈਂਗਣ?
ਮੈਂ ਕਿਹਾ ਅੜੀਏ ਨੀ ਤੇਰੇ ਬੈਂਗਣਾ ਨੇ ਮੇਰਾ ਕੱਢ ਕੇ ਕਲੇਜਾ ਖਾ ਲਿਆ। ਆ ਦੇਖੋ ਆਲੂ ਬੈਂਗਣ ਨਾ ਬਣਾ ਕੇ ਭੜਥਾ ਬਣਾ ਲੈਣਾ ਸੀ
ਬੈਂਗਣ ਭੜਥਿਆ ਹੀ ਨਹੀਂ ਸੀ ਆਈ ਹੈ
ਤੇ ਮੇਰਾ ਸਾਰਾ ਮੂਡ ਹੀ ਖਰਾਬ ਕਰਤਾ ਘਰੇ ਆਉਣ ਦਾ ਯਾਰ।
ਸਬਜ਼ੀ। ਅਸੀਂ ਪਹਿਲਾਂ ਹੀ ਕਹਿੰਦੇ ਪਏ ਸੀ ਅੱਜ ਅਸੀਂ ਐਸ਼ ਕਰਾਂਗੇ, ਅਸੀਂ ਖਾਵਾਂਗੇ ਸ਼ੌਂਕ ਨਾਲ ਬੈਂਗਣ।
ਪਾਪਾ, ਡੋਮੀਨੋਜ਼ ਡੋਮੀਨੋਜ਼ ਤੋਂ ਹੀ ਖਾ ਲੈਂਦੇ ਆਪਾਂ।
ਮੈਂ ਕੀ ਕਹਿਣਾ, ਬਾਹਰੋਂ ਲੈ ਕੇ ਆਇਆ
ਹੈਂ?
ਡੋਮੀਨੋਸ।
ਓ ਮਾਈ ਗੋਡ। ਚਲੋ ਖਾਓ ਬੈਂਗਣ। ਤੇ ਹੁਣ ਮੈਂ ਇੱਧਰ ਤੜਕਾ ਲਗਾਉਣ ਲੱਗੀ ਸੀ, ਥੋੜਾ ਜਿਹਾ ਹੱਸੀ ਮਜ਼ਾਕ ਹੋ ਗਿਆ ਹਨਾ।
ਕੋਈ ਗੱਲ ਨਹੀਂ, ਵੇਖ ਲੈਣੇ ਆਂਡੇ ਲਿਆਵਾਂ ਮੈਂ, ਆਮਲੇਟ ਬਣਾ ਲਊ।
ਠੀਕ ਹੈ, ਠੀਕ ਹੈ।
ਤੁਸੀਂ ਵੀ ਦੱਸਿਓ ਜਿਹੜੇ ਆਦਮੀ ਨੇ, ਉਹ ਜਿਹੜੇ ਆਦਮੀ ਨੇ ਉਹ ਕੀ ਕਰਦੇ ਨੇ ਜਦੋਂ ਮੰਨ ਲਓ ਕੋਈ ਏਦਾਂ ਦੀ ਨਾਪਸੰਦ ਸਬਜ਼ੀ ਬਣੀ ਹੋਵੇ ਤੇ ਫਿਰ ਤੁਸੀਂ ਕੀ ਖਾਂਦੇ ਹੋ? ਠੀਕ ਹੈ ਨਾ? ਆਈਡੀਆ ਦਿਓ ਵਧੀਆ ਵਧੀਆ ਜੀ, ਠੀਕ ਹੈ।
ਚੱਲ ਹੁਣ।